ਮੈਨੂੰ ਹੁਕਮ ਹੋਇਆ ਹੈ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਵਿੱਚੋਂ ਕੁਝ ਵਿਚਾਰਾਂ ਮੈਂ ਆਪ ਗੁਰੂ ਕੀ ਸੰਗਤ ਨਾਲ ਸਾਂਝੀਆਂ ਕਰਨੀਆਂ ਨੇ। ਮੋਟੇ-ਮੋਟੇ ਪੁਆਇੰਟ ਮੈਂ ਤੁਹਾਡੇ ਚਰਨਾਂ 'ਚ ਬਿਨੇ ਕਰਨੇ ਆ, ਜਿਹੜੇ ਬਹੁਤੀ ਵਾਰ ਆਪਾਂ ਸਟੇਜਾਂ ਤੋਂ ਛੱਡ ਜਾਂਦੇ ਆ। ਸੋ ਗੁਰੂ ਤਰਸ ਕਰੇ, ਤੁਹਾਡੀ ਵੀ ਹਾਜ਼ਰੀ ਲੱਗੇ, ਮੇਰੀ ਵੀ ਹਾਜ਼ਰੀ ਲੱਗੇ। ਇੱਕ ਵਾਰ ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਹਿਲੀ ਤੇ ਗੱਲ, ਸ਼ਹੀਦ ਕੀ ਆ? ਸ਼ਹੀਦ ਕਿਹਾ ਕਿਹਨੂੰ ਜਾਂਦਾ ਹੈ? ਸਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਸਾਡੀ ਕੌਮ ਦੇ ਵਿੱਚ ਇੰਨੇ ਸ਼ਹੀਦ ਹੋਏ ਆ।
ਤੁਹਾਨੂੰ ਕੋਈ ਪੁੱਛ ਲੈ ਵੀ ਸ਼ਹੀਦ ਕਿਹਨੂੰ ਕਿਹਾ
ਸ਼ਹੀਦਾਂ ਦੇ ਜੋੜ ਮੇਲੇ ਤੇ ਤੁਸੀਂ ਜਾਂਦਾ ਹੈ। ਸ਼ਹੀਦ ਦੀ ਡੈਫੀਨੇਸ਼ਨ ਕੀ ਆ? ਸ਼ਹੀਦ ਦੀ ਪਰਿਭਾਸ਼ਾ ਕੀ ਆ? ਸ਼ਹੀਦ ਪੰਜਾਬੀ ਭਾਸ਼ਾ ਦਾ ਲਫ਼ਜ਼ ਨਹੀਂ ਹੈਗਾ। ਸ਼ਹੀਦ ਲਫ਼ਜ਼ ਆ ਅਰਬੀ ਭਾਸ਼ਾ ਦਾ। ਸਭ ਤੋਂ ਪਹਿਲਾਂ ਕੁਰਾਨ ਸ਼ਰੀਫ ਦੇ ਵਿੱਚ ਸ਼ਹੀਦ ਸ਼ਬਦ ਵਰਤਿਆ ਗਿਆ। ਸ਼ਹੀਦ ਦਾ ਮਤਲਬ ਹੁੰਦਾ ਵਾ ਸੱਚ ਵਾਸਤੇ, ਧਰਮ ਵਾਸਤੇ, ਅਣਖ ਵਾਸਤੇ ਆਪਣੀ ਜਾਨ ਦੇ ਦੇਣਾ। ਉਹਦੇ 'ਚ ਉਹਦਾ ਕੋਈ ਲੋਭ ਲਾਲਚ ਨਾ ਲੁਕਿਆ ਹੋਵੇ, ਉਸ ਬੰਦੇ ਨੂੰ ਸ਼ਹੀਦ ਕਿਹਾ ਜਾਂਦਾ। ਇਥੋਂ ਇੱਕ ਚੀਜ਼ ਹੋਰ ਨਿਕਲ ਆਉਣੀ ਹੈ। ਇੱਕ ਹੁੰਦਾ ਯੋਧਾ ਤੇ ਇੱਕ ਹੁੰਦਾ ਸੂਰਮਾ। ਯੋਧਾ ਕਿਹਨੂੰ ਕਿਹਾ ਜਾਂਦਾ ਹੈ ਕਿ ਸੂਰਮਾ ਕਿਹਨੂੰ ਕਿਹਾ ਜਾਂਦਾ? ਹੁਣ ਜੇ ਮੈਂ ਤੁਹਾਨੂੰ ਮੋਟਾ ਜਿਹਾ ਹੀ ਪੁੱਛਣਾ ਹੋਵੇ ਵੀ ਧੰਨ ਬਾਬਾ ਬੋੜੂ ਸਾਹਿਬ ਨੂੰ ਯੋਧਾ ਕਹੋਗੇ ਕਿ ਸੂਰਮਾ ਕਹੋਗੇ? ਤਾਂ ਤੁਸੀਂ ਆਖਣਾ ਚੀਜ਼ਾਂ ਤੇ ਦੋਵੇਂ ਇੱਕੋ ਜਿਹੀਆਂ, ਭਾਵੇਂ ਯੋਧਾ ਕਹਿ ਦੋ ਤੇ ਭਾਵੇਂ ਸੂਰਮਾ ਕਹਿ ਦੋ, ਨਹੀਂ ਫਰਕ ਆ। ਜੇ ਗੁਰਬਾਣੀ ਦੀ ਰੌਸ਼ਨੀ 'ਚ ਮੰਨੋ, ਬਾਬਾ ਭੋੜੂ ਸਾਹਿਬ ਦੀ ਗੱਲ ਕਰਨ ਲੱਗਿਆ ਸਾਨੂੰ ਕਹਿਣਾ ਪਊਗਾ ਬਾਬਾ ਭੋੜੂ ਸਾਹਿਬ ਇੱਕ ਸੂਰਮਾ ਹੈ, ਯੋਧਾ ਨਹੀਂ ਹੈਗਾ। ਤੁਸੀਂ ਆਖੋਗੇ ਫਰਕ ਆ ਬੜਾ ਵੱਡਾ। ਯੋਧਾ ਉਹਨੂੰ ਕਿਹਾ ਜਾਂਦਾ ਜਿਹੜਾ ਸਿਰਫ ਲੜਾਕਾ ਹੀ ਹੋਵੇ, ਜਿਹਨੂੰ ਲੜਨਾ ਹੀ ਆਉਂਦਾ। ਲੜਨਾ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਬੜਾ ਆਉਂਦਾ ਹੈ। ਅਹਿਮਦ ਸ਼ਾਹ ਅਬਦਾਲੀ ਯੋਧਾ ਹੈ। ਲੜਨਾ ਤੇ ਨਾਦਰ ਸ਼ਾਹ ਦੁਰਾਨੀ ਨੂੰ ਵੀ ਆਉਂਦਾ ਸੀ। ਨਾਦਰ ਸ਼ਾਹ ਦੁਰਾਨੀ ਯੋਧਾ ਹੈ। ਗੁਰੂ ਹਰਗੋਬਿੰਦ ਮਹਾਰਾਜ ਨਾਲ ਪਹਿਲੀ ਜੰਗ ਕੀਤੀ ਮੁਖਲਸ ਖਾਨ ਨੇ। ਯੋਧਾ ਤੇ ਮੁਖਲਸ ਖਾਨ ਵੀ ਬੜਾ ਵੱਡਾ ਸੀ, ਕਿਉਂਕਿ ਲੜਾਕਾ ਸੀ। ਸੂਰਮਾ ਯੋਧੇ ਤੋਂ ਉੱਤੇ ਹੁੰਦਾ ਵਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸੂਰਮੇ ਦੇ ਕੁਝ ਲੱਛਣ ਲਿਖੇ ਆ। ਸੂਰਮਾ ਹਾਰੀ ਸਾਰੀ ਬੰਦਾ ਨਹੀਂ ਹੁੰਦਾ। ਸੂਰਮੇ ਦਾ ਪਹਿਲਾ ਲੱਛਣ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਸੂਰਮਾ ਉਹਨੂੰ ਕਿਹਾ ਜਾਂਦਾ ਜਿਹਨੂੰ ਨਾਮ ਦਾ ਰੰਗ ਲੱਗਾ ਹੋਵੇ।
ਸੂਰਮੇ ਦਾ ਦੂਜਾ ਲੱਛਣ, ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀਰੇ। ਸੂਰਮਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਹੁਤ ਉੱਤੇ ਹੁੰਦਾ ਵਾ। ਸੂਰਮੇ ਦਾ ਤੀਜਾ ਲੱਛਣ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਸੂਰਮਾ ਕਦੀ ਟੱਬਰ ਦੀ ਲੜਾਈ ਨਹੀਂ ਲੜਦਾ, ਨਿਆਣਿਆਂ ਦੀ ਲੜਾਈ ਨਹੀਂ ਲੜਦਾ, ਘਰ ਦੀ ਲੜਾਈ ਨਹੀਂ ਲੜਦਾ, ਜ਼ਮੀਨ ਜਾਇਦਾਦ ਦੀ ਲੜਾਈ ਨਹੀਂ ਲੜਦਾ। ਸੂਰਮਾ ਜਦੋਂ ਲੜਦਾ ਵਾ, ਧਰਮ ਦੀ ਲੜਾਈ ਲੜਦਾ ਵਾ, ਧਰਮ ਦੀ ਲੜਾਈ ਲੜਦਾ ਵਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਸ਼ਹੀਦਾਂ ਦੇ ਸਰਤਾਜ, ਇਹ ਵੀ ਗੱਲ ਮਾੜੀ ਜੀ ਖੋਲ੍ਹਦਿਆਂ, ਤੁਸੀਂ ਪੜ੍ਹੇ ਲਿਖਿਆਂ ਦੀ ਜਮਾਤ ਬੈਠੇ ਹੋ, ਜਦੋਂ ਇਤਿਹਾਸ ਪੜ੍ਹੀਏ, ਗੁਰੂ ਅਰਜਨ ਦੇਵ ਮਹਾਰਾਜ ਤੋਂ ਪਹਿਲਾਂ ਪਹਿਲਾਂ ਘੱਟ ਤੋਂ ਘੱਟ 4 ਸ਼ਹੀਦ ਸਾਨੂੰ ਮਿਲ ਜਾਂਦੇ ਆ ਇਤਿਹਾਸ ਦੇ ਪੰਨਿਆਂ 'ਚ, ਪਰ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਨਹੀਂ ਕਿਹਾ ਜਾਂਦਾ। ਸ਼ਹੀਦਾਂ ਦੇ ਸਰਤਾਜ ਇਕੱਲੇ ਗੁਰੂ ਅਰਜਨ ਦੇਵ ਨੂੰ ਕਿਹਾ ਜਾਂਦਾ ਵਾ। ਇਹ ਵੀ ਇੱਕ ਪ੍ਰਸ਼ਨ ਪੈਦਾ ਹੁੰਦਾ ਵੀ ਨੰਬਰ ਪੰਜਵਾਂ ਤੇ ਕਿਆ ਸ਼ਹੀਦਾਂ ਦੇ ਸਰਤਾਜ ਜਾਵੇ? ਕਲਾਸ ਵਿੱਚੋਂ ਕੋਈ ਬੱਚਾ ਨੰਬਰ ਤੇ ਪੰਜਵਾਂ ਲਵੇ, ਪਰ ਕਿਆ ਉਹਨੂੰ ਮਨੀਟਰ ਜਾਵੇ? ਫਿਰ ਕਿੱਦਾਂ ਬਣੂ ਗੱਲ? ਕਾਰਨ ਕੀ ਆ ਕਿ ਗੁਰੂ ਅਰਜਨ ਦੇਵ ਮਹਾਰਾਜ ਤੋਂ ਪਹਿਲਾਂ ਸ਼ਹੀਦ ਹੈਗੇ ਨੇ, ਪਰ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਨਹੀਂ ਕਿਹਾ ਜਾਂਦਾ। ਗੁਰੂ ਅਰਜਨ ਦੇਵ ਪਾਤਸ਼ਾਹ ਦਾ ਨੰਬਰ ਪੰਜਵਾਂ ਵਾ, ਪਰ ਕਿਆ ਸ਼ਹੀਦਾਂ ਦੇ ਸਰਤਾਜ ਆਂਦਾ? ਇਹ ਵੀ ਕੁੰਡੀ ਖੋਲਣ ਵਾਲੀ ਆ ਸਾਡੇ। ਹਫਤਾ ਕੁ ਹੋਇਆ ਮੈਨੂੰ ਗ੍ਰੀਸ ਜਾਣ ਦਾ ਮੌਕਾ ਮਿਲਿਆ। ਗ੍ਰੀਸ ਦਾ ਇੱਕ ਸ਼ਹਿਰ ਆ ਏਥਨਸ, ਉੱਥੇ ਇੱਕ ਜੇਲ੍ਹ ਬਣੀ ਆ ਜਿਹੜੀ ਦੁਨੀਆ ਦੇ ਪਹਿਲੇ ਸ਼ਹੀਦ ਦੀ ਜੇਲ੍ਹ ਆ, ਜਿਹਨੂੰ ਸੁਕਰਾਤ ਕਿਹਾ ਜਾਂਦਾ ਹੈ। ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਸ਼ਹੀਦ ਕੀਤਾ ਗਿਆ ਸੀ। ਦੁਨੀਆ ਦਾ ਸਭ ਤੋਂ ਪਹਿਲੇ ਨੰਬਰ ਦਾ ਸ਼ਹੀਦ ਆ ਸੁਕਰਾਤ। ਜੇ ਤੁਹਾਨੂੰ ਕੋਈ ਪੁੱਛ ਲਵੇ ਕਿ ਦੁਨੀਆ ਦਾ ਸਭ ਤੋਂ ਪਹਿਲਾ ਸ਼ਹੀਦ ਕਿਹੜਾ ਹੋਇਆ ਹੈ ਜਿਹਨੇ ਸੱਚ ਵਾਸਤੇ, ਧਰਮ ਵਾਸਤੇ ਜਾਨ ਦਿੱਤੀ, ਅਸੀਂ ਕਹਿ ਸਕਦੇ ਹਾਂ ਸੁਕਰਾਤ। ਦੁਨੀਆ ਦਾ ਦੂਸਰੇ ਨੰਬਰ ਦਾ ਸ਼ਹੀਦ ਹੋਇਆ ਮਨਸੂਰ, ਇਹਨੂੰ ਸੂਲੀ ਤੇ ਚਾੜਿਆ ਗਿਆ ਹੈ। ਦੁਨੀਆ ਦਾ ਤੀਸਰੇ ਨੰਬਰ ਦਾ ਸ਼ਹੀਦ ਹੋਇਆ ਹੈ ਹਜ਼ਰਤ ਈਸਾ ਮਸੀਹ, ਈਸਾਈ ਧਰਮ ਦਾ ਪੈਗੰਬਰ, ਇਹਨੂੰ ਸਲੀਬ ਤੇ ਚਾੜਿਆ ਗਿਆ। ਇੱਕ ਚੀਜ਼ ਨੋਟ ਰੱਖਿਓ, ਸੂਲੀ ਤੇ ਸਲੀਬ ਵਿੱਚ ਫਰਕ ਹੁੰਦਾ ਵਾ। ਸਲੀਬ ਤੁਸੀਂ ਵੇਖੀ ਹੋਣੀ ਆ, ਚਰਚ ਦੇ ਉੱਤੇ ਇੱਕ ਕ੍ਰਾਸ ਦਾ ਨਿਸ਼ਾਨ ਬਣਿਆ ਹੁੰਦਾ ਚਰਚ ਦੇ ਉਤਲੇ ਬੰਨੇ, ਜਾਂ ਈਸਾਈਆਂ ਦੇ ਗਲੇ 'ਚ ਇੱਕ ਲੌਕਟ ਪਿਆ ਹੁੰਦਾ ਵਾ, ਉਹ ਵੀ ਸਲੀਬ ਵਾਲਾ ਹੀ ਹੁੰਦਾ ਵਾ।
ਹਜ਼ਰਤ ਈਸਾ ਮਸੀਹ ਨੂੰ ਸਲੀਬ ਤੇ ਚਾੜ੍ਹਿਆ ਗਿਆ, ਉਸ ਕ੍ਰਾਸ ਉੱਤੇ ਬੰਨ੍ਹ ਕੇ ਉਹਦੇ ਹੱਥਾਂ 'ਚ ਕਿੱਲ ਠੋਕੇ ਗਏ, ਛਾਤੀ 'ਚ ਕਿੱਲ ਠੋਕੇ ਗਏ, ਅੱਖਾਂ 'ਚ ਕਿੱਲ ਠੋਕੇ ਗਏ, ਉਹਦੇ ਪੈਰਾਂ 'ਚ ਕਿੱਲ ਠੋਕੇ ਗਏ। ਹਜ਼ਰਤ ਈਸਾ ਮਸੀਹ ਨੂੰ ਸਲੀਬ ਤੇ ਚਾੜ੍ਹਿਆ ਗਿਆ, ਪਰ ਮਨਸੂਰ ਨੂੰ ਸੂਲੀ ਤੇ ਚਾੜ੍ਹਿਆ ਗਿਆ। ਸੂਲੀ ਤੇ ਸਲੀਬ 'ਚ ਫਰਕ ਹੁੰਦਾ ਜੀ। ਸਲੀਬ ਤੇ ਉਹ ਹੋ ਗਈ ਜਿਹਤੇ ਬੰਨ੍ਹ ਕੇ ਬੰਦਾ ਮਾਰਤਾ। ਸੂਲੀ ਕੀ ਹੁੰਦੀ ਹੈ? ਆਪਾਂ ਕਈ ਵਾਰੀ ਆਮ ਹੀ ਕਹਿ ਦਿੰਦੇ ਆ, ਸੂਲੀ ਦਾ ਸੂਲ ਬਣ ਗਿਆ। ਅਸੀਂ ਆਮ ਹੀ ਕਹਿ ਦਿੰਦੇ ਆ, ਸਾਡੇ ਸ਼ਹੀਦਾਂ ਨੂੰ ਸੂਲੀਆਂ ਤੇ ਚਾੜ੍ਹਿਆ ਗਿਆ। ਸੂਲੀ ਬਹੁਤ ਦਰਦਨਾਕ ਮੌਤ ਆ। ਕਿੱਦਾਂ? ਜਿਹੜੇ ਬੰਦੇ ਨੂੰ ਸੂਲੀ ਚਾੜ੍ਹਿਆ ਜਾਊਗਾ, ਉਹਦੇ ਤਨ ਦੇ ਕੱਪੜੇ ਉਤਾਰ ਕੇ ਉਹਨੂੰ ਨਿਰਵਸਤਰ ਕੀਤਾ ਜਾਂਦਾ ਹੈ, ਉਹਨੂੰ ਖਿਲਾਰ ਦਿੱਤਾ ਜਾਂਦਾ ਹੈ। ਧਰਤੀ ਦੇ ਵਿੱਚ ਇੱਕ ਲੋਹੇ ਦਾ ਜਾਂ ਲੱਕੜ ਦਾ ਕਿੱਲਾ ਗੱਡਿਆ ਜਾਂਦਾ ਵਾ, ਜਿਹਦਾ ਉਤਲੇ ਬੰਨਿਓਂ ਸਿਰਾ ਜਿਹੜਾ ਹੁੰਦਾ ਵਾ ਬਿਲਕੁਲ ਬਰੀਕ ਕੀਤਾ ਜਾਂਦਾ ਵਾ। ਤੇ ਜਿਹੜੇ ਬੰਦੇ ਨੂੰ ਸੂਲੀ ਤੇ ਚਾੜ੍ਹਿਆ ਜਾਊਗਾ, ਉਹਨੂੰ ਜ਼ਬਰਦਸਤੀ ਉਸ ਕਿੱਲੇ ਦੇ ਉੱਤੇ ਬਿਠਾਇਆ ਜਾਂਦਾ ਵਾ। ਉਹ ਕਿੱਲਾ ਉਹਦੇ ਗੁੱਦੇ ਦੇ ਵਿੱਚ ਧੱਸ ਕੇ ਉਹਦੇ ਪੇਟ ਦੇ ਵਿੱਚੋਂ ਦੀ ਹੁੰਦਾ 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 ਉਹਦਾ ਸਿਰ ਪਾੜ ਕੇ ਤੇ ਉਹਦੀ ਖੋਪੜੀ ਚੋਂ ਬਾਹਰ ਨਿਕਲ ਜਾਂਦਾ ਵਾ। ਉਹਨੂੰ ਕਿਹਾ ਜਾਂਦਾ ਵਾ ਫਲਾਣੇ ਬੰਦੇ ਨੂੰ ਸੂਲੀ ਚਾੜ੍ਹਿਆ ਗਿਆ। ਸੂਲੀ ਤੇ ਸਲੀਬ ਵਿੱਚ ਆਹ ਫਰਕ ਆ ਸਭ ਤੋਂ ਵੱਡਾ। ਦੁਨੀਆ ਦਾ ਚੌਥੇ ਨੰਬਰ ਦਾ ਸ਼ਹੀਦ ਆ ਹਜ਼ਰਤ ਮੁਹੰਮਦ ਸਾਹਿਬ ਦਾ ਦੋਹਤਰਾ, ਕਰਬਲਾ ਦੇ ਮੈਦਾਨ 'ਚ ਸ਼ਹੀਦ ਹੋਣ ਵਾਲਾ ਹੁਸੈਨ। ਤੇ ਦੁਨੀਆ ਤੇ ਪੰਜਵੇਂ ਨੰਬਰ ਤੇ ਸ਼ਹਾਦਤ ਦਿੱਤੀ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ। ਪਰ ਨੰਬਰ ਪੰਜਵਾਂ, ਪਰ ਸ਼ਹੀਦਾਂ ਦੇ ਸਰਤਾਜ ਪਤਾ ਕਿਉਂ ਕਿਹਾ ਜਾਂਦਾ ਵਾ? ਜਿਹੜੇ ਪਹਿਲੇ ਚਾਰ ਹੋਏ ਆ ਨਾ, ਉਹਨਾਂ ਦੇ ਵਾਸਤੇ ਡੈੱਡ ਵਾਰੰਟ ਨਿਕਲੇ ਵੀ ਮਾਰ ਦਿਓ। ਪਰ ਗੁਰੂ ਅਰਜਨ ਦੇਵ ਮਹਾਰਾਜ ਵਾਸਤੇ ਆਪਸ਼ਨ ਸੀ ਜ਼ਿੰਦਗੀ ਦੀ। ਮਹਾਰਾਜ, ਸਾਡੇ ਆਖੇ ਲਾ ਕੇ ਆ ਇੱਕ ਦੋ ਕੰਮ ਕਰਦੇ ਤੇ ਚੁੱਪ ਕਰਕੇ ਤੁਸੀਂ ਘਰ ਨੂੰ ਜਾਓ। ਮਹਾਰਾਜ ਨੇ ਆਖਿਆ ਮੌਤ ਨੂੰ ਗਲੇ ਲਾਉਣਾ ਪ੍ਰਵਾਨ ਆ, ਪਰ ਦੁਸ਼ਮਣ ਦੀ ਲੱਤ ਥੱਲਿਓਂ ਲੰਘਣਾ ਕਦੀ ਪ੍ਰਵਾਨ ਨਹੀਂ ਆ। ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਜ਼ਿੰਦਗੀ ਦੀ ਆਫਰ ਆ ਕੇ ਜਿਹਨੇ ਮੌਤ ਨੂੰ ਗਲੇ ਲਾਇਆ, ਉਹ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਹਿੱਸੇ ਆਇਆ ਵਾ। ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਕਾਰਨ ਕੀ ਆ? ਮੋਟੇ-ਮੋਟੇ ਕਾਰਨ ਮੈਂ ਤੁਹਾਡੇ ਚਰਨਾਂ 'ਚ ਦੋ ਤਿੰਨ ਰੱਖਣ ਲੱਗਾ। ਗੁਰੂ ਅਰਜਨ ਦੇਵ ਪਾਤਸ਼ਾਹ ਗੁਰੂ ਬਣੇ ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਸਭ ਤੋਂ ਜ਼ਿਆਦਾ ਵਿਰੋਧ ਘਰੋਂ ਸ਼ੁਰੂ ਕੀਤਾ ਸਕੇ ਭਰਾ ਬਾਬੇ ਪ੍ਰਿਥੀ ਚੰਦ ਨੇ। ਤੇ ਸਕੇ ਭਰਾ ਦੀ ਮੌਤ ਤੋਂ ਬਾਅਦ ਸਕਾ ਭਤੀਜਾ ਸਾਰੀ ਉਮਰ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਵਿਰੋਧ ਕਰਦਾ ਰਿਹਾ। ਵੇਖੋ, ਪੁੱਤ ਤੇ ਪ੍ਰਿਥੀ ਚੰਦ ਵੀ ਗੁਰੂ ਰਾਮਦਾਸ ਦਾ ਤੇ ਪੁੱਤ ਗੁਰੂ ਅਰਜਨ ਦੇਵ ਪਾਤਸ਼ਾਹ ਵੀ ਗੁਰੂ ਰਾਮਦਾਸ ਦਾ। ਨੈਗੇਟਿਵ ਪੋਜ਼ਿਟਿਵ ਇਕੱਠੇ ਹੋ ਗਏ ਨਾ। ਸੰਸਕਾਰ ਬੰਦੇ ਕੋਲ ਧੁਰ ਦਰਗਾਹ ਤੋਂ ਹੀ ਆਉਂਦੇ ਕਈ ਵਾਰੀ। ਸਕਾ ਭਰਾ ਬਾਬਾ ਪ੍ਰਿਥੀ ਚੰਦ ਕਹਿੰਦਾ ਗੁਰੂ ਮੈਂ ਬਣਨਾ ਹੈ।
ਪਰ ਗੁਰੂ ਰਾਮਦਾਸ ਮਹਾਰਾਜ ਨੇ ਗੁਰੂ ਬਣਾਇਆ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ। ਵੱਡਾ ਭਰਾ ਸਾਰੀ ਉਮਰ ਹੀ ਖਾਰ ਖਾਂਦਾ ਰਿਹਾ ਵੀ ਗੁਰੂ ਅਰਜਨ ਦੇਵ ਨੂੰ ਖਤਮ ਕਰਕੇ ਤੇ ਮੇਰਾ ਕਿੱਦਣ ਦਾਅ ਲੱਗੇ, ਮੈਂ ਗੁਰੂ ਬਣ ਜਾਂ। ਤੇ ਬਾਬੇ ਪ੍ਰਿਥੀ ਚੰਦ ਤੋਂ ਬਾਅਦ ਸਕਾ ਭਤੀਜਾ ਸਾਰੀ ਉਮਰ ਖਾਰ ਖਾਂਦਾ ਰਿਹਾ ਕਿ ਮੇਰਾ ਦਾਅ ਲੱਗੇ ਤੇ ਮੈਂ ਗੁਰੂ ਬਣ ਜਾਂ। ਇੱਕ ਇਹ ਵੀ ਕਾਰਨ। ਦੂਜੀ ਗੱਲ, ਆ ਬਾਬੇ ਸ਼ਹੀਦਾਂ ਦੇ ਲਾਗੇ ਸਥਾਨ ਪੈਂਦਾ ਰਾਮਸਰ ਸਾਹਿਬ। ਤੁਹਾਡੇ ਚੋਂ ਬਹੁਤਿਆਂ ਨੇ ਮੱਥਾ ਟੇਕਿਆ, ਦਰਸ਼ਨ ਕੀਤੇ, ਨਾਲ ਹੀ ਆ ਰਾਮਸਰ ਸਾਹਿਬ। ਜਦੋਂ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲਿਖਾਈ ਕਰਵਾਈ ਜਾ ਰਹੀ ਸੀ ਨਾ, ਆਦਿ ਬੀੜ ਤਿਆਰ ਹੋ ਰਹੀ ਸੀ, ਉੱਥੇ ਚਾਰ ਬੰਦੇ ਹੋਰ ਆਏ ਸੀ। ਉਹ ਕਹਿੰਦੇ ਅਸੀਂ ਭਗਤ ਆਂ, ਕਾਹਨਾ, ਪੀਲੂ, ਛੱਜੂ, ਸ਼ਾਹ ਹੁਸੈਨ। ਇਹ ਚਾਰੇ ਜਾਣੇ ਕਹਿੰਦੇ ਵੀ ਅਸੀਂ ਭਗਤ ਆਂ, ਸਾਡੀ ਬਾਣੀ ਲਿਖੋ। ਮਹਾਰਾਜ ਨੇ ਕਿਹਾ ਤੁਸੀਂ ਤਾਂ ਮੂੰਹੋਂ ਮੂੰਹ ਆਪਣੇ ਆਪ ਨੂੰ ਭਗਤ ਆਖੀ ਜਾਂਦੇ ਜੇ, ਤੁਹਾਡੇ ਕਹਿਣ ਤੋਂ ਹੀ ਪਤਾ ਲੱਗਦਾ ਵੀ ਤੁਸੀਂ ਕਿੰਨੇ ਕੁ ਭਗਤ ਜੇ। ਕਈਆਂ ਲੋਕਾਂ ਦਾ ਸੁਭਾਅ ਹੁੰਦਾ ਨਾ, ਕੋਈ ਚੰਗਾ ਨਾ ਕਵੇ ਤੇ ਆਪੇ ਹੀ ਕਹਿਣ ਲੱਗ ਪੈਂਦੇ ਆਪਣੇ ਆਪ ਨੂੰ, ਮੈਂ ਤੇ ਆਹ ਬੜਾ ਕੀਤਾ, ਮੈਂ ਨਾ ਹੁੰਦਾ ਤਾਂ ਤੁਹਾਡਾ ਕੰਮ ਹੀ ਨਹੀਂ ਹੋਣਾ, ਮੈਂ ਹੁੰਦਾ ਤੇ ਆਹ ਕਰ ਦੇਣਾ ਸੀ, ਮੈਂ ਹੁੰਦਾ ਤੇ ਆਹ ਕਰ ਦੇਣਾ। ਕਈਆਂ ਨੂੰ ਆਦਤ ਹੁੰਦੀ ਆ ਪ੍ਰਭਤਾ ਸੁਣਦੀ ਵੀ ਮੈਨੂੰ ਕੋਈ ਚੰਗਾ ਹੀ ਕਹੀ ਜਾਵੇ, ਕੋਈ ਕਹੀ ਜਾਵੇ, ਕੋਈ ਕਹੀ ਜਾਵੇ ਵੀ ਤੂੰ ਬੜਾ, ਤੂੰ ਬੜਾ, ਨਾ ਕੋਈ ਕਵੇ ਤੇ ਫਿਰ ਆਪਣੇ ਆਪ ਨੂੰ ਸਿਹਰਾ ਆਪੇ ਹੀ ਬੰਨ੍ਹਣ ਲੱਗ ਪੈਂਦੇ ਹੁੰਦੇ ਆ। ਉਹ ਚਾਰੇ ਜਾਣੇ ਕਹਿੰਦੇ ਅਸੀਂ ਭਗਤ ਆਂ। ਮਹਾਰਾਜ ਨੇ ਆਖਿਆ ਨਹੀਂ, ਤੁਹਾਡੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਲਿਖੀ ਜਾ ਸਕਦੀ। ਬਾਕੀ ਤਿੰਨ ਤੇ ਚੁੱਪ ਕਰਕੇ ਚਲ ਗਏ, ਪਰ ਜਿਹੜਾ ਕਾਹਨਾ ਸੀ ਨਾ, ਕਾਹਨੇ ਦਾ ਪਿੰਡ ਸੀ ਕਲਾਨੌਰ, ਆਓ ਗੁਰਦਾਸਪੁਰ। ਉਹ ਕਹਿੰਦਾ ਗੁਰੂ ਅਰਜਨ ਦੇਵ ਮਹਾਰਾਜ ਇਸ ਬੇਇੱਜ਼ਤੀ ਦਾ ਬਦਲਾ ਲਵਾਂਗੇ ਤੇਰੇ ਕੋਲ। ਹੋਇਆ ਕੀ, ਜਦੋਂ ਕਾਹਨਾ ਘਰ ਨੂੰ ਜਾਵੇ, ਰਾਹ 'ਚ ਘੋੜੇ ਤੋਂ ਡਿੱਗਾ, ਰਕਾਬ 'ਚ ਪੈਰ ਅੜ ਗਿਆ, ਘੋੜੇ ਨੇ ਘਸੀੜ ਘਸੀੜ ਕੇ ਕਾਹਨਾ ਭਗਤ ਮਾਰ ਦਿੱਤਾ। ਕਾਹਨੇ ਦੇ ਟੱਬਰ ਨੇ ਕਾਹਨੇ ਦਾ ਕਤਲ ਦਾ ਇਲਜ਼ਾਮ ਗੁਰੂ ਅਰਜਨ ਦੇਵ ਦੇ ਸਿਰ ਤੇ ਲਾਇਆ ਸੀ ਵੀ ਸਾਡਾ ਕਾਹਨਾ ਭਗਤ ਗੁਰੂ ਅਰਜਨ ਦੇਵ ਨੇ ਮਰਵਾਇਆ। ਕਾਰਨ ਨੋਟ ਕਰਦੇ ਜਾਇਓ, ਮੋਟੇ ਮੋਟੇ ਕਾਰਨ ਹੀ ਮੈਂ ਕਹਿਣੇ। ਇੱਥੇ ਇੱਕ ਕਾਰਨ ਬਣਦਾ ਚੰਦੂ ਦਾ ਵੀ। ਇਹ ਕਾਰਨ ਏਡਾ ਵੱਡਾ ਨਹੀਂ ਹੈਗਾ ਜਿੱਡਾ ਅਸੀਂ ਵਧਾਤਾ। ਚੰਦੂ ਦੀ ਧੀ ਦਾ ਰਿਸ਼ਤਾ ਆਇਆ, ਮਹਾਰਾਜ ਨੇ ਆਖਿਆ ਨਹੀਂ ਭਾਈ ਅਸੀਂ ਰਿਸ਼ਤਾ ਨਹੀਂ ਲੈਣਾ, ਹੰਕਾਰੀ ਬੰਦਾ ਹੈ। ਚੰਦੂ ਨੇ ਵੀ ਦਿਲ 'ਚ ਖਾਰ ਖਾਧੀ ਵੀ ਜਿੱਦਣ ਦਾਅ ਲੱਗਾ ਮੈਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਖਤਮ ਕਰ ਲੂੰਗਾ। ਚੰਦੂ ਵੀ ਚਾਹੁੰਦਾ ਸੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਖਤਮ ਕੀਤਾ ਜਾਵੇ। ਅਗਲਾ ਕਾਰਨ ਹੈ ਤਰਨ ਤਾਰਨ ਦਾ ਵਸਣਾ, ਕਿਉਂਕਿ ਤਰਨ ਤਾਰਨ ਗੁਰੂ ਅਰਜਨ ਦੇਵ ਮਹਾਰਾਜ ਨੇ ਉਸ ਇਲਾਕੇ 'ਚ ਵਸਾਇਆ ਵਾ ਜਿੱਥੇ ਸਖੀ ਸਰਵਰੀਆਂ ਦਾ ਸਭ ਤੋਂ ਵੱਡਾ ਜ਼ੋਰ ਸੀ, ਸਭ ਤੋਂ ਵੱਡਾ ਗੜ੍ਹ ਸੀ। ਸਖੀ ਸਰਵਰੀਏ ਸਮਝਦੇ ਜੇ ਨਾ? ਮੈਨੂੰ ਪਤਾ ਮੇਰੀ ਵੀਡੀਓ ਪੈ ਜਾਣੀ ਆ ਤੇ ਥੱਲੇ ਸ਼ਾਬਾਸ਼ ਘੱਟ ਆ ਤੇ ਸ਼ਲੋਕ ਜ਼ਿਆਦੇ ਦਿੰਦੇ ਆ ਲੋਕ ਭਾਈ ਬਾਅਦ ਚ। ਹੁਣ ਸਖੀ ਸਰਵਰੀਏ ਤੁਹਾਨੂੰ ਪਤਾ ਹੀ ਆ ਕਿਹਨੂੰ ਮੈਂ ਕਹਿੰਦਾ ਆ। 786 ਵਾਲੇ, 786 ਇਸਲਾਮ ਦਾ ਸਤਿਕਾਰਯੋਗ ਚਿੰਨ੍ਹ ਆ, ਸਿਰ ਝੁਕਦਾ ਭਾਈ ਉਹਨਾਂ ਦਾ। ਪਰ ਸਾਡੇ ਇੱਥੇ ਜੋ ਨੰਗ ਧੜੰਗ ਸੁਲਫੇ ਸੂਟੇ ਲਾਉਣ ਵਾਲੇ ਉਹ ਵੀ ਲਿਖੀ ਫਿਰਦੇ, ਕਬਰਾਂ ਵਾਲੇ ਆ, ਲੱਖਾਂ ਦੇ ਦਾਤੇ ਵਾਲੇ, ਦੂਜੇ ਤੀਜੇ ਸ਼ੇਖ ਫਤੀਏ ਟੱਬਰ ਸਾਰਾ ਹੀ, ਇਹ ਸਾਰੇ ਹੀ ਸਖੀ ਸਰਵਰੀਏ ਆ। ਹੁਣ ਗੱਲਾਂ ਕੌੜੀਆਂ ਥੋੜੀਆਂ ਜਿਹੀਆਂ ਝੱਲ ਕੇ ਰੱਖਿਓ ਭਾਈ, ਕਿਉਂਕਿ ਮੈਨੂੰ ਪਤਾ ਕਈ ਮੱਥਾ ਟੇਕਣ ਵਾਲੇ ਹੈਗੇ ਉਧਰ ਵੀ। ਅਸਲ ਵਿੱਚ ਇਹ ਲਾਣਾ ਚਾਹੁੰਦਾ ਸੀ ਵੀ ਗੁਰੂ ਅਰਜਨ ਦੇਵ ਨੂੰ ਰਸਤੇ ਚੋਂ ਪਾਸੇ ਕੀਤਾ ਜਾਵੇ। ਇੱਕ ਚੀਜ਼ ਹੋਰ ਦੱਸਾਂ, ਪਤਾ ਨਹੀਂ ਤੁਹਾਡੇ ਪਿੰਡ 'ਚ ਹੈਗੀ ਆ ਕਿ ਨਹੀਂ ਹੈਗੀ। ਜਦੋਂ ਸਾਡੇ ਪਿੰਡੋਂ ਤੁਰੀਏ ਨਾ ਖਾਪੜ ਖੇੜੀ ਤੋਂ, ਮੈਨੂੰ ਪਹਿਲਾਂ ਦਾ ਤੇ ਪਤਾ ਨਹੀਂ, ਖਾਪੜ ਖੇੜੀ ਤੋਂ ਐ ਨੂੰ ਤੁਰਦੇ ਜਾਈਏ ਨਾ ਪਿੰਡਾਂ ਦੇ ਵਿੱਚ, ਇੱਕ ਕੋਲੋਂ ਹੀ ਇਤਿਹਾਸ ਬਣਾਇਆ ਲੋਕਾਂ ਨੇ ਵੀ ਇੱਥੇ ਗੁਰੂ ਅਰਜਨ ਦੇਵ ਨੇ ਨਾ ਥਾਂ ਮੰਗੀ ਸੀ ਪਿੰਡ ਵਾਲਿਆਂ ਕੋਲੋਂ ਵੀ ਗੋਇੰਦ ਤਰਨ ਤਾਰਨ ਵਸਾਉਣਾ। ਤੁਹਾਡੇ ਪਤਾ ਨਹੀਂ ਹੈਗੀ ਕਿ ਨਹੀਂ ਹੈਗੀ, ਇੱਧਰਲੇ ਬੰਨੇ ਲਾਲੂ ਘੁੰਮਣ ਵੀ ਹੈਗੀ ਆ, ਆਓ ਸਾਡੇ ਪਿੰਡ ਵੀ ਹੈਗੀ ਆ। ਏਦਾਂ ਗਾਂਹ ਤੁਰਦੇ ਜੇ ਤੇ ਕਈ ਪਿੰਡਾਂ 'ਚ ਕੋਲੋਂ ਹੀ ਬਣਾਇਆ ਇਤਿਹਾਸ ਵੀ ਗੁਰੂ ਅਰਜਨ ਦੇਵ ਕਹਿੰਦੇ ਸੀ ਮੈਂ ਤਰਨ ਤਾਰਨ ਵਸਾਉਣਾ, ਪਿੰਡ ਵਾਲਿਆਂ ਜ਼ਮੀਨ ਨਾ ਦਿੱਤੀ, ਮਹਾਰਾਜ ਕਹਿੰਦੇ ਤੁਸੀਂ ਆਪਣੇ ਜੋਗੇ ਰਹੋਗੇ, ਤੇ ਮਹਾਰਾਜ ਨੇ ਉੱਥੇ ਜਾ ਕੇ ਵਸਾਇਆ। ਬਿਲਕੁਲ ਗਲਤ ਆ। ਗੁਰੂਆਂ ਨੇ ਜਿੰਨੇ ਸ਼ਹਿਰ ਵਸਾਏ ਆ ਕੁਝ ਸੋਚ ਸਮਝ ਕੇ ਵਸਾਏ ਆ। ਤਰਨ ਤਾਰਨ ਉੱਥੇ ਹੀ ਵਸਣਾ ਸੀ, ਉਹ ਕਿਸੇ ਆਸੇ-ਪਾਸੇ ਸ਼ਹਿਰ 'ਚ ਨਹੀਂ ਸੀ ਵਸਣਾ। ਤਰਨ ਤਾਰਨ ਉੱਥੇ ਇਸ ਕਰਕੇ ਵਸਣਾ ਵਾ ਕਿਉਂਕਿ ਉੱਥੇ ਕਬਰਾਂ ਵਾਲਿਆਂ ਦਾ ਬੜਾ ਜ਼ੋਰ ਆ, ਬਹੁਤ ਜ਼ਿਆਦਾ ਜ਼ੋਰ ਆ। ਇਹ ਕਬਰਾਂ ਵਾਲੇ ਉਹੋ ਹੀ ਆ ਜਿਨ੍ਹਾਂ ਦੇ ਦਰਗਾਹਾਂ ਤੇ ਸਾਡੇ ਚੋਂ ਬਹੁਤਿਆਂ ਨੇ ਪਹਿਲਾਂ ਅੱਜ ਬਾਬੇ ਬੋੜੂ ਸਾਹਿਬ ਨੂੰ ਵੀ ਮੱਥਾ ਟੇਕ ਲੈਣਾ ਵਾ ਤੇ ਵੀਰਵਾਰ ਕੌਲੀ 'ਚ ਤੇਲ ਪਾ ਕੇ ਮੁੜ ਕੇ ਉਧਰ ਨੂੰ ਵੀ ਜਾਣਾ ਵਾ ਕਈਆਂ ਨੇ। ਮੁਸਲਮਾਨ ਤੇ ਜਾਣ 100 ਵਾਰੀ ਜਾਣ, ਚੰਗੇ ਭਲੇ ਸਰਦਾਰਾਂ ਦੇ ਧੀਆਂ ਪੁੱਤ ਵੀ ਉੱਤੋਂ ਦੀ ਕਿਰਪਾਨਾਂ ਪਾ ਕੇ ਨੀਲੀਆਂ ਕਾਲੀਆਂ ਪੀਲੀਆਂ ਪੱਗਾਂ ਬੰਨੀਆਂ, ਚਿਹਰਿਆਂ ਤੇ ਦਾੜੇ ਖੁੱਲੇ ਛੱਡੇ ਤੇ ਉਹਨਾਂ ਦੀਆਂ ਨੌਵਾਂ ਧੀਆਂ ਵੀ ਕੌਲੀਆਂ 'ਚ ਤੇਲ ਪਾ ਕੇ ਕਬਰਾਂ ਤੇ ਜਾਣ ਡਈਆਂ ਭਾਈ। ਖਲੋਤੇ ਕਿੱਥੇ ਅਸੀਂ? ਭਲਾ ਹੋਊ ਕਿੱਥੇ ਸਾਡਾ? ਇੱਕ ਬੰਨੇ ਗੁਰੂ ਅਰਜਨ ਦੇਵ ਨੂੰ ਮੱਥਾ, ਇੱਕ ਬੰਨੇ ਕਾਤਲ ਨੂੰ ਮੱਥਾ। ਇਹ ਉਹ ਸ਼ੇਖ ਫਤੀਏ ਨਾ ਜਿਨ੍ਹਾਂ ਨੇ ਸਭ ਤੋਂ ਜ਼ਿਆਦੀਆਂ ਸ਼ਿਕਾਇਤਾਂ ਗੁਰੂ ਅਰਜਨ ਦੇਵ ਦੇ ਖਿਲਾਫ ਕੀਤੀਆਂ ਸੀ। ਤੇ ਸਾਡੇ ਘਰ ਇੱਥੇ ਲਵੇਰਾ ਆਉਣਾ ਹੋਵੇ, ਬਾਬਾ ਸ਼ੇਖ ਫਤਿਹ ਵਾਲੇ ਆ ਲਵੇਰਾ ਦਹੀਂ ਖੀਰ ਲਿਆਵਾਂਗੇ, ਭਰਿਆ ਡੋਲ ਉਧਰ ਤੇ ਖਾਲੀ ਡੋਲ ਆਉਂਦਿਆਂ ਚੱਲ ਗੋਇੰਦਵਾਲ ਵੀ ਹੋ ਜਾਂਦੇ ਮਾੜਾ ਜਿਹਾ ਹੋਵੇ ਨਾ ਹੀ ਉਹਨੂੰ ਵੀ ਚੰਗੀ ਗੱਲ ਸੀ। ਸ਼ਬੀਲ ਇੱਥੋਂ ਗੁਰੂ ਅਰਜਨ ਦੇਵ ਦੀ ਪੀਂਦੇ ਜਾਂਦੇ ਆ, ਖੀਰ ਲੈ ਕੇ ਜਦੋਂ ਜਾਂਦੇ ਨੇ ਸ਼ੇਖ ਫਤਿਹ ਰਾਜੋ ਸ਼ਬੀਲ ਪੀਂਦੇ ਗੁਰੂ ਅਰਜਨ ਦੇਵ ਦੇ ਨਾਂ ਦੀ, ਤੇ ਕਬਰ ਉਹਦੀ ਤੇ ਖੀਰ ਚੜਾਤੀ। ਦੋਗਲਾ ਕੰਮ ਹੋ ਗਿਆ ਨਾ ਫਿਰ ਇਹਦੇ ਵੀ ਸ਼ਬੀਲ ਪੀਓ ਗੁਰੂ ਅਰਜਨ ਦੇਵ ਦੀ, ਖੀਰ ਚੜਾਓ ਤੁਸੀਂ ਉਹਨਾਂ ਨੂੰ ਜਾ ਕੇ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਨੂੰ ਸ਼ਹੀਦ ਕਰਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕੀਤਾ।
ਸਿੱਖੋ, ਇਦਾਂ ਦੇ ਕਦੋਂ ਦੇ ਹੋ ਗਏ ਅਸੀਂ? ਜਿਸ ਇਲਾਕੇ 'ਚ ਤਰਨ ਤਾਰਨ ਵਸਿਆ, ਉਸ ਇਲਾਕੇ 'ਚ ਸਖੀ ਸਰਵਰੀਆਂ ਦਾ ਸਭ ਤੋਂ ਵੱਡਾ ਜ਼ੋਰ ਆ। ਉਹਨਾਂ ਬੰਦਿਆਂ ਨੇ ਸਭ ਤੋਂ ਜ਼ਿਆਦੀਆਂ ਸ਼ਿਕਾਇਤਾਂ ਲਾਈਆਂ ਗੁਰੂ ਅਰਜਨ ਦੇਵ ਮਹਾਰਾਜ ਦੀਆਂ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਖਤਮ ਕਰੋ, ਖਤਮ ਕਰੋ, ਖਤਮ ਕਰੋ, ਗੁਰੂ ਅਰਜਨ ਦੇਵ ਖਤਰਾ ਜੇ ਸਾਡੇ ਵਾਸਤੇ। ਇੱਕ ਗੱਲ ਕਹਿ ਕੇ ਤੇ ਮੈਂ ਢਾਡੀ ਸਿੰਘਾਂ ਕੋਲੋਂ ਸੇਵਾ ਲੈਣ ਲੱਗਾ। ਤੁਹਾਡੇ 'ਚ ਕੋਈ ਦੁਬਈ ਗਿਆ ਹੋਵੇ, ਸਾਊਦੀ ਅਰਬ ਗਿਆ ਹੋਵੇ, ਕਤਰ ਗਿਆ ਹੋਵੇ, ਤੁਹਾਡਾ ਕੋਈ ਭੈਣ ਭਰਾ ਗਿਆ ਹੋਵੇ, ਮੈਂ ਤੇ ਗਿਆ ਨਹੀਂ, ਪਰ ਮੇਰੇ ਗਿਆਨ 'ਚ ਵਾਧਾ ਕਰਿਓ। ਕਿਸੇ ਨੇ ਸੜਕ ਦੇ ਉੱਤੇ ਕਬਰ ਵੇਖੀ ਆ ਸਾਊਦੀ ਅਰਬ 'ਚ, ਦੁਬਈ 'ਚ, ਕਤਰ 'ਚ? ਕਿਸੇ ਨੇ ਕਬਰ ਵੇਖੀ ਹੋਵੇ ਜਿੱਥੇ ਹਰੇ ਰੰਗ ਦਾ ਝੰਡਾ, ਲੂਣ ਚੜਦਾ ਹੋਵੇ, ਤੇਲ ਚੜਦਾ ਹੋਵੇ ਤੇ ਅਵੱਲਾ ਜਿਹਾ ਨਾਂ ਰੱਖਿਆ ਹੋਵੇ, ਕਿਸੇ ਨੇ ਵੇਖੀ? ਆਪਾਂ ਮੁਸਲਮਾਨ ਹੀ ਕਹਿੰਦੇ ਨਾ ਵੀ ਮੁਸਲਮਾਨਾਂ ਦੀਆਂ ਥਾਵਾਂ। ਸਾਡੇ ਕੋਲ ਮੁਸਲਮਾਨ ਹੈਗੇ ਆ। ਕਿਹੜਾ ਕਿਹੜਾ? ਸਾਈਂ ਮੀਆਂ ਮੀਰ ਆ ਨੀਂਹ ਰੱਖੀ ਦਰਬਾਰ ਸਾਹਿਬ ਦੀ, ਕਿੰਨਿਆਂ ਕੁ ਨੇ ਮਨਾਈ ਯਾਦ ਉਹਦੀ? ਪੀਰ ਬੁੱਧੂ ਸ਼ਾਹ, ਕਿੰਨਿਆਂ ਕੁ ਨੂੰ ਪਤਾ ਪੀਰ ਬੁੱਧੂ ਸ਼ਾਹ ਦਾ? ਸਾਰਾ ਟੱਬਰ ਦੇਤਾ ਗੁਰੂ ਦੇ ਮਗਰ ਲੱਗ ਕੇ ਉਹਨੇ ਸ਼ਹੀਦ ਕਰਵਾਇਆ। ਗਣੀ ਖਾਂ ਦੇ ਨਬੀ ਖਾਂ, ਤੁਹਾਡੇ ਗੁਰੂ ਦੀ ਪਾਲਕੀ ਮਾਛੀਵਾੜੇ ਦੇ ਜੰਗਲਾਂ 'ਚ ਮੋਢਿਆਂ ਤੇ ਚੁੱਕੀ, ਕਿਸੇ ਨੇ ਕਦੀ ਮੇਲਾ ਮਨਾਇਆ? ਜਿਹੜੇ ਸਾਡੇ ਵੱਡਿਆਂ ਕੋਲ ਜੁੱਤੀਆਂ ਖਾਂਦੇ ਮਰ ਗਏ, ਅਸੀਂ ਮਨਾ ਕੇ ਮੇਲੇ ਤੇ ਲਾ ਕੇ ਲੰਗਰ ਤੇ ਦੜਮ ਦੜਮ ਕਰਾਤੇ। ਅਸਲ 'ਚ ਮਸਲਾ ਇੱਥੇ ਵੀ ਜਿੱਥੇ ਪੂੜੀ ਛੋਲਿਆਂ ਦੀ ਖੁਸ਼ਬੂ ਆਵੇ, ਅਸੀਂ ਉੱਥੇ ਲਾਈਨ ਲਾਉਣ ਨੂੰ ਤਿਆਰ ਆ, ਉਲਟ ਉਲਟ ਕੇ ਆਉਂਦੇ ਉੱਤੋਂ ਦੀ। ਸਾਨੂੰ ਖੁਸ਼ਬੂ ਆਉਣੀ ਚਾਹੀਦੀ ਵੀ ਪੂੜੀ ਛੋਲਿਆਂ ਦਾ ਲੰਗਰ ਲੱਗਾ ਉੱਥੇ। ਉਹ ਤੇਲ ਜਿਹੜਾ ਕਿਤੇ ਉੱਥੇ ਜਾ ਕੇ ਪਾਇਆ ਆ, ਮਾਈਆਂ ਨੇ ਮਾਸਾ ਕਿਤੇ ਨਿਆਣਿਆਂ ਦੀਆਂ ਖੁੱਚਾਂ 'ਚ ਮਲਿਆ ਹੁੰਦਾ ਤੇ ਭਲਵਾਨ ਬਣ ਜਾਣੇ ਸੀ ਨਿਆਣੇ ਸਾਡੇ। ਪਕੌੜੇ ਕੱਢ ਕੱਢ ਖਵਾਏ ਹੁੰਦੇ ਤੇ ਮੰਮੀ ਮੰਮੀ ਕਰਦੇ ਫਿਰਨਾ ਸੀ ਮਗਰ ਮਗਰ ਸਾਡੇ। ਇਹ ਤੁਹਾਡਾ ਵਿਰਸਾ ਨਹੀਂ ਸੀ। ਕੋਈ ਮੁਸਲਮਾਨ ਕਬਰ ਦਾ ਪੁਜਾਰੀ ਨਹੀਂ, ਇਹ ਸਿੱਖਾਂ ਨੂੰ ਫਤੂਰ ਚੜਿਆ ਵਾ। ਤੇ ਚੜਿਆ ਪਤਾ ਕਿਉਂ ਵਾ? ਜਿਹਨੂੰ ਗੁਰਦਾਰੇ ਨਹੀਂ ਪ੍ਰਧਾਨਗੀ ਮਿਲਦੀ, ਕਹਿੰਦਾ ਕਬਰ ਦੇ ਸਹੀ ਛੱਜ ਬਣਾਉਣਾ ਮਗਰਲੇ ਬੰਨੇ ਪ੍ਰਧਾਨਗੀ ਦਾ, ਉੱਥੇ ਸਹੀ ਜਾ ਕੇ। ਇੱਥੇ ਤੇ 500 ਰੁਪਈਆ ਦੇਣ ਲੱਗਿਆ ਜਾਨ ਨਿਕਲਦੀ ਪ੍ਰਬੰਧਕਾਂ ਨੂੰ, ਉੱਥੇ 51 51 ਹਜ਼ਾਰ, ਤੇ ਨਾਲੇ ਹੌਲੀ ਜਿਹੀ ਆਖੀਦਾ ਪ੍ਰਬੰਧਕਾਂ ਨੂੰ, ਕੁਰਸੀ ਅੱਗੇ ਜੇ ਡਾਹ ਕੇ ਦਿਓ ਸਾਡੀ ਨਾ। ਕਿਉਂ? ਗਾਉਣ ਵਾਲੀ ਦਿਸੂਗੀ ਨੱਚਦੀ ਸਾਰੀ, ਉਹ 51,000 ਦੇ ਕੇ ਪਿੱਛੇ ਬਹਿਣਾ ਫਾਇਦਾ ਕੀ, ਅਗਲੇ ਬੰਨੇ ਡਾਹ ਦਿਓ ਸਾਊਂਡ ਵਾਲੇ ਦੇ ਕੋਲ ਜਾ ਕੇ। ਇੱਥੇ ਬਾਬਾ ਮਾੜਾ ਜਿਹਾ ਹੁਕਮਨਾਮਾ ਲੰਮਾ ਲੈ ਦੇ, ਅਰਦਾਸ ਲੰਮੀ ਕਰਦੇ, ਐ ਘੜੀ ਵੇਖੀ ਦੀ ਆ, ਭਾਪੇ ਨੂੰ ਚੱਕਰ ਆਉਂਦੇ ਆ। ਉੱਥੇ ਗਾਉਣ ਵਾਲੀ ਸ਼ਾਮਾਂ ਨੂੰ 6 ਵਜੇ ਲੱਗਣੀ ਆ, ਕੁਰਸੀਆਂ 10 ਵਜੇ ਮੱਲੀਆਂ ਕਬਰ ਦੇ ਉੱਤੇ ਜਾ ਕੇ। ਕਿਸੇ ਦਾ ਬੀਪੀ ਨਹੀਂ ਵਧਣ ਡਿਆ, ਕਿਸੇ ਦੀ ਧੜਕਣ ਨਹੀਂ ਘਟਣ ਦੀ, ਕਿਸੇ ਨੂੰ ਸਰਵਾਈਕਲ ਨਹੀਂ ਹੋਣ ਡਿਆ, ਗੋਡੇ ਨਹੀਂ ਪੀੜ ਹੋਣ ਡਿਆ। ਇੱਥੇ ਅਸੀਂ ਗੁਰਦੁਆਰਿਆਂ 'ਚ ਕੁਰਸੀਆਂ ਲੱਭਦੇ ਆ ਕੇ ਵੀ ਸਾਨੂੰ ਕੁਰਸੀਆਂ ਦਿਓ ਆ ਕੇ ਗੁਰਦੁਆਰਿਆਂ 'ਚ। ਸਾਰੀ ਰਾਤ ਡੀਜੇ ਦੇ ਦੜਮ ਦੜਮ ਤੇ ਟਪੂਸੀਆਂ ਮਾਰਨ ਵਾਲੇ ਬੰਦੇ ਗੁਰਦੁਆਰਾ ਕੇ ਕੁਰਸੀਆਂ ਲੱਭਣ ਡਿਆ ਵੀ ਗੁਰਦੁਆਰੇ ਕੁਰਸੀਆਂ ਡਾਹ ਕੇ ਦਿਓ ਸਾਨੂੰ। ਗੁਰੂ ਅਰਜਨ ਦੇਵ ਮਹਾਰਾਜ ਦੀਆਂ ਸ਼ਿਕਾਇਤਾਂ ਇਸ ਲਾਣੇ ਨੇ ਵੀ ਕੀਤੀਆਂ ਸਭ ਤੋਂ ਜ਼ਿਆਦੀਆਂ।
ਜਿਨ੍ਹਾਂ ਨੂੰ ਤੁਸੀਂ ਕਬਰਾਂ ਵਾਲੇ ਕਹਿੰਦੇ, ਦੂਜੇ ਤੀਜੇ ਕਹਿੰਦੇ, ਜੋ ਮਰਜ਼ੀ ਕਹੀ ਜਾਓ, ਪਰ ਇਹ ਤੁਹਾਡਾ ਵਿਰਸਾ ਨਹੀਂ। ਜਿਨ੍ਹਾਂ ਦਾ ਹੋਊਗਾ ਹੋਊਗਾ, ਪਰ ਸਿੱਖਾਂ ਦਾ ਨਹੀਂ ਹੈਗਾ। ਜੇ ਸਿੱਖ ਵੀ ਜਾ ਕੇ ਉਥੇ ਨੱਥ ਮੱਥਾ ਰਗੜੇ, ਸਮਝ ਲਓ ਬਾਬੇ ਭੋੜੂ ਸਾਹਿਬ ਦੇ ਕੋਲੋਂ ਸਿੱਖਿਆ ਹੀ ਕੱਖ ਨਹੀਂ ਆ। ਐਡਾ ਪਵਿੱਤਰ ਖੂਨ ਡੋਲਿਆ ਹੋਵੇ, ਜਿਹਨੂੰ ਧੰਨ ਬਾਬਾ ਭੋੜੂ ਸਾਹਿਬ ਜੀ ਦੇ ਚਰਨਾਂ ਚੋਂ ਕੱਖ ਨਹੀਂ ਮਿਲਿਆ, ਉਹਨੂੰ ਮਿੱਟੀ ਦੀ ਢੇਰੀ ਕੋਲੋਂ ਵੀ ਕੱਖ ਨਹੀਂ ਜੇ ਮਿਲਣ ਲੱਗਾ। ਕਰੀਏ ਵਾਅਦਾ ਇੱਕ, ਬੈਠੇ ਜੇ ਸਾਰੇ ਜਾਣੇ, ਪਿੰਡ ਵਾਲੇ ਸੰਗਤ ਵਾਹਵਾ ਹੋ ਗਈ ਆ। ਜਕਾਰਾ ਲਾਊਗਾ ਢਾਡੀ ਸਿੰਘ। ਤੁਹਾਡੇ ਚੋਂ ਬਹੁਤੇ ਮੈਨੂੰ ਪਤਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਇੱਕ ਦੋ ਹੋਣਗੇ ਵਿੱਚ ਉਹੋ ਜਿਹੇ, ਉਹ ਵੀ ਆਪਾਂ ਸਿੱਧੇ ਘਰ ਆਪਣੇ ਘਰ ਲਿਆਈਏ। ਬਾਂਹ ਉਹ ਬੰਦਾ ਖੜੀ ਕਰਿਓ ਜਿਹਨੇ ਅੱਜ ਤੋਂ ਬਾਅਦ ਵਾਅਦਾ ਕਰ ਦੇਣਾ ਵੀ ਸਿਰ ਜਾਵੇ ਤੇ ਗੁਰੂ ਗ੍ਰੰਥ ਸਾਹਿਬ ਇਲਾਵਾ ਤੋਂ ਸਿਰ ਨਹੀਂ ਝੁਕੂਗਾ। ਕਰਨਾ ਉਹ ਤੇ ਕਰਿਓ, ਕੋਈ ਗੱਲ ਨਹੀਂ, ਮੇਰਾ ਟਾਈਮ ਹੋ ਜਾਣਾ, ਮੇਰੇ ਪੈਸੇ ਅਜੇ ਕਰਾਉਣੇ, ਖਲੋ ਜੋ, ਦਾ ਨਾ ਲਾਓ, ਠੀਕ ਹੈ। ਜਕਾਰਾ ਲਾ ਕੇ ਮਨ ਤੇ ਬਣਾ ਲਈਏ ਸਾਰਿਆਂ ਦਾ। ਲਾਇਓ ਉਹ ਜਿਹਦਾ ਮਨ ਪੱਕਾ ਵਾ। ਦੁੱਖ ਵੀ ਆਉਣੇ ਜੇ, ਮੁਸੀਬਤਾਂ ਵੀ ਆਉਣੀਆਂ ਜੇ, ਮੁੜ ਕੇ ਨਾ ਆਖੋ ਢਾਡੀ ਨਵਾਂ ਹੀ ਸਿਆਪਾ ਪਾ ਗਿਆ, ਬਾਂਹ ਖੜੀ ਕਰਾ ਗਿਆ, ਰਾਤੀ ਫੱਕਰ ਟੰਕੀ ਦੇ ਦਿਖਦਾ ਏ ਪਾਣੀ ਵਾਲੀ ਦੇ, ਮਾਈਆਂ ਨੇ ਮੁੜ ਕੇ ਦੂਜੇ ਬੰਨੇ ਹੋ ਜਾਣਾ, ਹਾਂ ਐਵੇਂ ਬਾਂਹ ਖੜੀ ਕਰਤੀ ਉਹਦੇ ਆਖੇ ਲੱਗ ਕੇ, ਉਹਦੇ ਘਰ ਬੈਠਾ ਲੰਮੇ ਪਿਆ ਹੋਣਾ, ਸਾਨੂੰ ਤੇ ਸਾਰੀ ਰਾਤ ਪਾਣੀ ਵਾਲੀ ਟੈਂਕੀ ਦੇ ਬਾਬਾ ਦਿਖਦਾ ਰਿਹਾ ਮੁੜ ਕੇ ਬੈਠਾ। ਇਦਾਂ ਨਾ ਹੋਵੇ, ਬਾਂਹ ਉਹ ਬੰਦਾ ਖੜੀ ਕਰਿਓ ਜਿਹਨੇ ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਹੋ ਕੇ ਜੀਣਾ ਤੇ ਹੋ ਕੇ ਮਰਨਾ। ਨਾ ਵੀ ਕਰੋਗੇ ਕੋਈ ਗੱਲ ਨਹੀਂ, ਮੇਰੇ 6:45 ਹੋ ਜਾਣੇ ਆ, ਮੈਨੂੰ ਮਾਇਆ ਦੇ ਕੇ ਨਾ ਤੋਰ ਦੇਣਾ, ਪਰ ਮੈਂ ਚਾਹੁੰਦਾ ਵੀ ਮੈਂ ਜੇ ਆਏ ਆ ਤੇ ਆਪਾਂ ਕੁਝ ਖੱਟ ਲਈਏ। ਕਿਤੇ ਜ਼ਿੰਦਗੀ 'ਚ ਸਿਰ ਕਿਸੇ ਕਬਰ ਅੱਗੇ, ਮੜ੍ਹੀ ਅੱਗੇ, ਧਾਗੇ ਅੱਗੇ, ਤਵੀਤ ਅੱਗੇ, ਵੀਰਵਾਰ ਵਾਲਿਆਂ ਅੱਗੇ, ਦੀਵੇ ਅੱਗੇ, ਬੋਹੜ ਅੱਗੇ, ਪਿੱਪਲ ਅੱਗੇ, ਟਾਹਲੀ ਅੱਗੇ ਨਾ ਝੁਕ ਜਾਵੇ, ਕਿਉਂਕਿ ਸਿਰ ਸਿਰਫ ਗੁਰੂ ਅਰਜਨ ਦੇਵ ਨੂੰ ਤੇ ਬਾਬੇ ਬੋਹੜੂ ਸਾਹਿਬ ਨੂੰ ਝੁਕਣਾ ਚਾਹੀਦਾ। ਲਾ ਓਂਕਾਰ ਸਿਆਂ ਜਕਾਰਾ ਤੇ ਬਾਹਾਂ ਉਹ ਬੰਦੇ ਖੜੇ ਕਰੋ ਜਿਨ੍ਹਾਂ ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਹੋ ਜਾਣਾ ਪੱਕੇ ਤੌਰ ਤੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੈਂ ਤੇ ਲਾਈਟਾਂ ਦੀ ਵਿੱਚੋਂ ਦੀ ਵੇਖਦਾ ਵੀ ਮਾਈਆਂ ਰਹਿ ਜਾਣੀਆਂ ਬਦੋ ਬਦੀ, ਉਹ ਲਾਈਟਾਂ ਦੇ ਚੋਂ ਦਿਖਿਆ ਕੱਖ ਨਹੀਂ ਮੈਨੂੰ ਵੀ ਪਤਾ ਨਹੀਂ ਕਿੰਨੇ ਰਹਿ ਗਏ ਆ ਤੇ ਕਿੰਨੇ ਕਰ ਗਏ। ਕੋਈ ਨਹੀਂ, ਗਾਂਹ ਸਹੀ ਅਗਲੇ ਸਾਲ ਕਰਾ ਲਾਂਗੇ ਜਿਹੜੇ ਰਹਿੰਦੇ ਹੋਣਗੇ। ਗੁਰੂ ਅਰਜਨ ਦੇਵ ਮਹਾਰਾਜ ਦੇ ਖਿਲਾਫ ਇੱਕ ਲੰਮੀ ਸ਼ਿਕਾਇਤਾਂ ਦੀ ਲਿਸਟ ਹੋਈ ਤਿਆਰ, ਤੇ ਗੁਰੂ ਅਰਜਨ ਦੇਵ ਮਹਾਰਾਜ ਦੇ ਖਿਲਾਫ ਇੱਕ ਸ਼ਿਕਾਇਤਾਂ ਦੀ ਲਿਸਟ ਲੈ ਕੇ ਬਾਦਸ਼ਾਹ ਜਹਾਂਗੀਰ ਦੇ ਦਰਬਾਰ ਅੰਦਰ ਜਿਵੇਂ ਗੁਰੂ ਘਰ ਦੇ ਵਿਰੋਧੀ ਪਹੁੰਚੇ ਨੇ, ਇੱਕ ਲਿਸਟ ਸ਼ਿਕਾਇਤਾਂ ਦੀ ਤਿਆਰ ਕੀਤੀ ਆ ਤੇ ਗੁਰੂ ਅਰਜਨ ਦੇਵ ਦੇ ਉੱਤੇ ਵਾਰੀ-ਵਾਰੀ ਸ਼ਿਕਾਇਤਾਂ। ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਬਾਦਸ਼ਾਹ ਜਹਾਂਗੀਰ ਦਾ ਲੱਗਾ ਦਰਬਾਰ ਤੇ ਉਹਦੇ ਦਰਬਾਰ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਸ਼ਿਕਾਇਤਾਂ ਕਰਨ ਲੱਗੇ ਬੰਦੇ।
ਇੱਕ ਚੀਜ਼ ਹੋਰ, ਜਿਹਨੂੰ ਜ਼ਿੰਦਗੀ 'ਚ ਦੁਸ਼ਮਣ ਕਹਿ ਦਈਏ, ਮੁੜ ਕੇ ਉਹਦਾ ਭਰੋਸਾ ਨਹੀਂ ਕਰੀਦਾ। ਜਿਹੜਾ ਦੁਸ਼ਮਣ ਕਹਿ ਦਈਏ ਤੇ ਨਾਲ ਭਰੋਸਾ ਵੀ ਕਰੀ ਜਾਈਏ, ਸਮਝੋ ਆਪਣੇ ਮੌਤ ਦੇ ਵਾਰੰਟ ਉੱਤੇ ਆਪ ਦਸਤਖਤ ਕਰਨ ਲੱਗੇ ਅਸੀਂ। ਫਿਰ ਉਹਦਾ ਵਸਾਹ ਕਾਹਦਾ, ਫਿਰ ਉਹਦਾ ਯਕੀਨ ਕਾਹਦਾ? ਜਿਨ੍ਹਾਂ ਬੰਦਿਆਂ ਦੇ ਕੋਲੋਂ ਤੁਹਾਡੇ ਬਰਾਬਰੀ ਨਹੀਂ ਨਾ ਕੀਤੀ ਜਾਂਦੀ, ਉਹ ਤੁਹਾਡੀਆਂ ਲੱਤਾਂ ਖਿੱਚਣਗੇ ਹਮੇਸ਼ਾ। ਮੰਨ ਲਓ ਆਹ ਵੀਰ ਬਹੁਤ ਚੰਗਾ ਹੈ, ਮੇਰੇ ਕੋਲ ਕਿਸੇ ਨੇ ਇਹਦੀ ਸਿਫਤ ਕੀਤੀ ਵੀ ਫਲਾਣਾ ਸੋ ਬਹੁਤ ਚੰਗਾ ਹੈ, ਬਹੁਤ ਚੰਗਾ ਹੈ, ਬੜਾ ਵਧੀਆ ਬੰਦਾ ਹੈ, ਤੇ ਮੇਰੇ ਕੋਲੋਂ ਉਹ ਜਰੀ ਥੋੜਾ ਜਾਣੀ ਹੈ, ਕਿਉਂਕਿ ਮੇਰੀ ਉਹਦੀ ਬਰਾਬਰੀ ਕੋਈ ਨਹੀਂ। ਮੈਂ ਫਿਰ ਉਹਦੀਆਂ ਨਿੰਦਿਆ ਕਰੂੰਗਾ, ਮੈਂ ਫਿਰ ਉਹਦੀ ਲੱਤਾਂ ਖਿੱਚੂੰਗਾ ਵੀ ਆਹ ਵੀ ਕਮੀ ਹੋ, ਆਹ ਵੀ ਕਮੀ ਹੋ, ਆਹ ਵੀ ਕਮੀ ਹੋ। ਦਸਤੂਰ ਕਹਿੰਦਾ ਲੱਤਾਂ ਘੱਟ ਖਿੱਚੋ, ਬਰਾਬਰੀ ਕਰੋ ਵੀ ਜਿੱਦਾਂ ਲੋਕੀ ਉਹਦੀ ਸਿਫਤ ਕਰਦੇ ਆ ਮੇਰੀ ਵੀ ਕਰਨਾ। ਬਰਾਬਰੀ ਹੁੰਦੀ ਨਹੀਂ। ਅਗਲੇ ਨੇ ਬਰਾਬਰੀ ਕੀਤੀ, ਕਿੰਨੀ ਮਿਹਨਤ ਨਾਲ ਕੀਤੀ, ਅਗਲੇ ਨੇ ਕਿੰਨੀ ਮਿਹਨਤ ਕਰਕੇ ਇੰਨਾ ਮੁਕਾਮ ਹਾਸਲ ਕੀਤਾ, ਤੇ ਮੇਰੇ ਵਰਗਾ ਬੰਦਾ ਲੱਭਦਾ ਸ਼ਾਰਟਕਟ ਵੀ ਸਵੇਰੇ ਹੀ ਉਹਦੇ ਬਰਾਬਰ ਹੋ ਜਾ। ਉਹਦੇ ਬਰਾਬਰ ਸਵੇਰੇ ਕਿੱਦਾਂ ਹੋ ਜਾਏਗਾ ਤੂੰ? ਉਹਦੇ ਬਰਾਬਰ ਸਵੇਰੇ ਨਹੀਂ ਹੋਇਆ ਜਾਣਾ। ਜਾਂ ਤੇ ਓਨੀ ਮਿਹਨਤ ਕਰ ਤੇ ਜਾਂ ਤੇਰੇ ਤੇ ਗੁਰੂ ਬਹੁਤਾ ਹੀ ਮਿਹਰਬਾਨ ਹੋਵੇ, ਫਿਰ ਸਾਰਿਆਂ ਨੂੰ ਕੱਟ ਕੇ ਤੂੰ ਅੱਗੇ ਲੰਘ ਜਾਵੇਂ। ਗੁਰੂ ਅਰਜਨ ਦੇਵ ਮਹਾਰਾਜ ਨੇ ਸਿੱਖੀ ਦਾ ਪ੍ਰਚਾਰ ਇਸ ਤਰੀਕੇ ਨਾਲ ਕੀਤਾ ਕਿ ਦੂਰੋਂ ਦੂਰੋਂ ਚੱਲ ਕੇ ਲੋਕ ਗੁਰੂ ਅਰਜਨ ਦੇਵ ਮਹਾਰਾਜ ਦੇ ਸਿੱਖ ਬਣਨ ਲੱਗੇ। ਉਹਨਾਂ ਦੇ ਵਿੱਚੋਂ ਇੱਕ ਭਾਈ ਮੰਝ ਹੋਇਆ ਏ। ਆਓ, ਜਦੋਂ ਤੁਸੀਂ ਬਾਬੇ ਸ਼ਹੀਦਾਂ ਤੋਂ ਇੱਧਰ ਨੂੰ ਤਰਨ ਤਾਰਨ ਨੂੰ ਜਾਓ, ਰਾਹ ਦੇ ਵਿੱਚ ਨਹਿਰੇ ਨਹਿਰ ਹੋ ਜਾਓ ਤੁਸੀਂ ਸੁਲਤਾਨਵਿੰਡ ਤੋਂ ਪਹਿਲਾਂ, ਉਧਰ ਭਾਈ ਮੰਝ ਦਾ ਖੂਹ ਆਉਂਦਾ ਹੈ, ਇੱਧਰ ਵੀ ਸਥਾਨ ਆ ਜਾਂਦਾ, ਉਰਲੇ ਬੰਨੇ ਵੀ ਸਥਾਨ ਬੜੇ ਵਧੀਆ ਬਣੇ, ਬੜੀ ਸੇਵਾ ਕੀਤੀ ਹੈ ਮਹਾਂਪੁਰਖਾਂ ਨੇ। ਇਹ ਸਖੀ ਸਰਵਰ ਦਾ ਪੁਜਾਰੀ ਸੀ ਭਾਈ ਮੰਝ, ਤੇ ਰਾਤ ਪੈ ਗਈ ਅੰਮ੍ਰਿਤਸਰ ਆਉਂਦੇ ਆਉਂਦੇ, ਭੁੱਖ ਲੱਗੀ। ਕਿਸੇ ਨੂੰ ਆਂਦਾ ਭੁੱਖ ਲੱਗੀ ਆ, ਕਹਿੰਦੇ ਇੱਥੇ ਅੰਮ੍ਰਿਤਸਰ ਚਲ ਜਾ। ਗੁਰੂ ਅਰਜਨ ਦੇਵ ਮਹਾਰਾਜ ਦੇ ਦਰਬਾਰ ਵਿੱਚ ਆ ਗਿਆ, ਬੜੀ ਰੌਣਕ ਵੇਖੀ, ਬੜੀ ਸ਼ਾਂਤੀ ਵੇਖੀ, ਐ ਮਨ ਠੰਡਾ ਠਾਰ ਹੋ ਗਿਆ। ਤੇ ਕਿਸੇ ਨੂੰ ਪੁੱਛ ਬੈਠਾ ਵੀ ਐਸ ਡੇਰੇ ਦਾ ਆਗੂ ਕੌਣ ਆ, ਸਿੱਖਾਂ ਦਾ ਗੁਰੂ ਕੌਣ ਆ? ਤੇ ਕੋਈ ਬੰਦਾ ਕਹਿੰਦਾ ਵੀ ਆਓ ਜਿਹੜੀ ਸ਼ਖਸੀਅਤ ਜੋੜਿਆਂ 'ਚ ਬਹਿ ਕੇ ਜੋੜੇ ਸਾਫ਼ ਕਰਦੀ ਆ ਨਾ, ਉਹ ਗੁਰੂ ਅਰਜਨ ਦੇਵ ਹੀ। ਮਨ ਤੇ ਉਦੋਂ ਹੀ ਉਛਲ ਗਿਆ ਵੀ ਹੋਵੇ ਗੁਰੂ ਅਰਜਨ ਦੇਵ ਤੇ ਜੋੜਿਆਂ ਦੀ ਸੇਵਾ ਕਰੇ। ਆ ਕੇ ਤੇ ਮਹਾਰਾਜ ਦੇ ਮਗਰਲੇ ਬੰਨੇ ਖਲੋ ਗਿਆ। ਮਹਾਰਾਜ ਨੇ ਜੋੜੇ ਸਾਫ਼ ਕਰਦਿਆਂ ਕਰਦਿਆਂ ਪਛਾਂ ਨੂੰ ਵੇਖਿਆ ਤੇ ਭਾਈ ਮੰਝ ਨੂੰ ਆਵਾਜ਼ ਮਾਰ ਕੇ ਆਖਿਆ, ਦੱਸ ਸਤਪੁਰਖਾ ਕੀ ਗੱਲ ਏ, ਕਿਵੇਂ ਆਉਣੇ ਹੋਏ? ਤੇ ਭਾਈ ਮੰਝ ਕਹਿੰਦਾ, ਮਹਾਰਾਜ ਆ ਸਿੱਖੀ ਮੈਨੂੰ ਵੀ ਦੇ ਦਿਓ। ਹਾਂ, ਤੇ ਮਹਾਰਾਜ ਨੇ ਇੱਕੋ ਗੱਲ ਆਖੀ ਵੀ ਸਿੱਖੀ ਤੇ ਸਿੱਖੀ ਨਹੀਂ ਟਿਕਦੀ ਹੁੰਦੀ। ਗੱਲ ਸਮਝਣ ਵਾਲੀ ਸੀ ਵੀ ਤੂੰ ਤੇ ਪਹਿਲਾਂ ਹੀ ਕਿਸੇ ਹੋਰ ਦਾ ਸਿੱਖ ਆ ਤੇ ਸਾਡੀ ਕਿੱਥੇ ਰੱਖੇਗਾ? ਇਸ ਮਿਆਨ 'ਚ ਤਲਵਾਰ ਇੱਕੋ ਹੀ ਪੈ ਸਕਦੀ ਆ, ਨਵੀਂ ਪਾਉਣ ਵਾਸਤੇ ਪਹਿਲੀ ਕੱਢਣੀ ਪਊਗੀ। ਮਹਾਰਾਜ ਕਹਿੰਦੇ ਤੂੰ ਤੇ ਪਹਿਲਾਂ ਹੀ ਸਿੱਖ ਆ ਉਹਨਾਂ ਦਾ, ਕਬਰਾਂ ਪੂਜਣ ਵਾਲਿਆਂ ਦਾ, ਸਾਡੀ ਕਿੱਥੇ ਸਾਂਭ ਕੇ ਰੱਖੇਗਾ? ਜੇ ਸਾਡੇ ਵਾਲੀ ਲੈਣੀ ਤੇ ਉਹ ਛੱਡ ਦੇ, ਜੇ ਉਹ ਰੱਖਣੀ ਆ ਤੇ ਫਿਰ ਸਾਡੇ ਵਾਲੀ ਨੂੰ ਜਗ੍ਹਾ ਕੋਈ ਨਹੀਂ ਹੈਗੀ। ਭਾਈ ਮੰਝ ਉਦਣ ਹੀ ਘਰ ਆਇਆ ਤੇ ਆਉਂਦੇ ਸਾਰ ਘਰ ਉਹਨੇ ਕਬਰਸਤਾਨ ਜਿਹੜਾ ਘਰ 'ਚ ਪੀਰਖਾਨਾ ਬਣਿਆ ਸੀ, ਕਹੀਆਂ ਲੈ ਲੈ ਕੇ ਢਾਹ ਦਿੱਤਾ, ਢਾਹ ਦਿੱਤਾ। ਕਿਸੇ ਨੇ ਨਹੀਂ ਆਖਿਆ ਮੇਰੇ 'ਚ ਉਹ ਆਉਂਦਾ ਵਾ, ਆਹ ਆਉਂਦਾ ਵਾ। ਅਜੇ ਸਾਡੇ ਸਿੱਖਾਂ 'ਚ ਇੱਕ ਨਵਾਂ ਹੀ ਕੰਮ ਤੁਰ ਪਿਆ, ਜਿਹਦੀ 11 ਵਜੇ ਤੱਕ ਗਿੱਡ ਨਹੀਂ ਲਾਹੁੰਦੀ ਉਹ ਵੀ ਜਾਂਦਾ ਮੇਰੇ ਤੇ ਬਾਬਾ ਦੀਪ ਸਿੰਘ ਆਉਂਦਾ ਵੀ ਤੈਨੂੰ ਹੀ ਲੱਭਾ ਇਹ ਗਿੱਠਲ ਜਿਹਨੂੰ ਬਾਬਾ ਦੀਪ ਸਿੰਘ, ਤੇਰੇ 'ਚ ਹੀ ਆਉਣਾ ਉਹਨੇ। ਲਾਲਾਂ ਤੇਰੇ ਮੂੰਹ 'ਚੋਂ ਵਗਣ ਡਈਆਂ ਹੁੰਦੀਆਂ ਤੇ ਬਾਬਾ ਦੀਪ ਸਿੰਘ ਜੀ ਸਾਡੇ 'ਚ ਆਇਆ। ਇਹਦੇ ਹੈਗੇ ਪਿੰਡੋਂ ਪਿੰਡੀ ਕਈ ਮਾਈਆਂ ਨੇ ਵੀ ਬੜਾ ਕੰਮ ਤੋਰਿਆ ਵਾ, ਬੰਦਿਆਂ ਨੇ ਵੀ ਕੰਮ ਤੋਰਿਆ। ਚੌਂਕੀ ਆਉਂਦੀ ਬਾਬੇ ਦੀਪ ਸਿੰਘ ਦੀ, ਬਾਬਾ ਦੀਪ ਸਿੰਘ ਤੈਨੂੰ ਹੀ ਲੱਭਾ, ਉਹਨੇ ਤੇਰੇ 'ਚ ਹੀ ਵੜਨਾ ਸੀ ਆ ਕੇ। ਹੋਰ ਬਾਕੀ ਦੁਨੀਆ ਮਰ ਗਈ, ਏਡੇ ਏਡੇ ਸੰਤ ਬੈਠੇ।